ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰ ਜੀਅੜੇ ਇਕ ਟੇਕ ਤੂੰ, ਲਾਹੈ ਬਡਾਨੀ ਆਸ। ਨਾਨਕ ਨਾਮ ਧਿਆਈਐ, ਕਾਰਜ ਆਵੈ ਰਾਸ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭੈ ਨਾਸਨ ਦੁਰਮਤਿ ਹਰਨ, ਕਲਿ ਮੈ ਹਰਿ ਕੋ ਨਾਮ। ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤੇ ਕਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸ਼ਲੋਕ ਮਹੱਲਾ ਨੌਵਾਂ ਬਾਣੀ ਦੇ ਵਿੱਚੋਂ 20 ਨੰਬਰ ਸ਼ਲੋਕ ਦੇ ਵਿੱਚ ਅੱਜ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਬਦ ਦਾ ਉਚਾਰਨ ਕੀਤਾ ਹੈ। ਪਾਤਸ਼ਾਹ ਜੀ ਕਹਿ ਰਹੇ ਹਨ, ਭੈ ਨਾਸਨ ਦੁਰਮਤਿ ਹਰਨ, ਕਲਿ ਮੈ ਹਰਿ ਕੋ ਨਾਮ। ਇਹ ਕਲੇਸ਼ਾਂ ਭਰੇ ਸੰਸਾਰ ਦੇ ਵਿੱਚ ਇੱਕੋ ਇੱਕ ਪਰਮਾਤਮਾ ਦਾ ਨਾਮ ਹੀ ਹੈ, ਜਿਹੜਾ ਸਾਡੇ ਸਾਰੇ ਦੁੱਖਾਂ ਨੂੰ ਨਾਸ ਕਰਨ ਵਾਲਾ ਹੈ, ਦੁਰਮਤ ਭੈੜੀ ਮੱਤ ਨੂੰ ਨਾਸ ਕਰਨ ਵਾਲਾ ਹੈ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਤੂੰ ਇਸ ਕੰਮ ਦੇ ਵਿੱਚ ਪਾਰ ਉਤਰਨਾ ਹੈ, ਜੇ ਤੂੰ ਚਾਹੁੰਦਾ ਕਿ ਮੈਂ ਇਹਨੂੰ ਨਾਸ ਕਰਨ ਦੇ ਵਿੱਚ ਜਾਂ ਦੁਨਿਆਵੀ ਡਰ ਨੂੰ ਖਤਮ ਕਰਨ ਦੇ ਵਿੱਚ ਸਫਲ ਹੋ ਜਾਵਾਂ, ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਕਹਿੰਦੇ, ਨਿਸ ਦਿਨ ਜੋ ਨਾਨਕ ਭਜੈ, ਸਫਲ ਹੋਏ ਤੇ ਕਾਮ। ਜਿਹੜਾ ਦਿਨ ਤੇ ਰਾਤ ਉਸ ਪਰਮਾਤਮਾ ਵਾਹਿਗੁਰੂ ਦਾ ਨਾਮ ਨੂੰ ਆਪਣੇ ਅੰਦਰ ਚਲਾਉਂਦਾ ਹੈ, ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਕਹਿੰਦੇ ਹਨ, ਉਹ ਇਸ ਕੰਮ ਦੇ ਵਿੱਚ ਸਫਲ ਹੋ ਜਾਂਦੇ ਹਨ। ਤੇ ਆਓ ਪਿਆਰਿਓ, ਗੁਰੂ ਨੇ ਇਸ ਸ਼ਬਦ ਦੇ ਵਿੱਚ ਖੋਟੀ ਮੱਤ ਦੀ ਤੇ ਡਰ ਨੂੰ ਦੂਰ ਕਰਨ ਦੀ ਗੱਲ ਕੀਤੀ ਹੈ। ਅੱਜ ਆਪਾਂ ਗੱਲਾਂ ਬਾਤਾਂ ਜਿਹੜੀਆਂ ਕਰਨੀਆਂ ਤੁਹਾਡੇ ਨਾਲ, ਇਹ ਡਰ ਹੈ ਕੀ ਹੈ, ਡਰ ਕਿਸ ਤਰ੍ਹਾਂ ਦਾ ਹੈ? ਜਦੋਂ ਆਪਾਂ ਦੁਨਿਆਵੀ ਤੌਰ ਤੇ ਦੇਖਦੇ ਹਾਂ ਭਲਿਓ, ਦੋ ਤਰ੍ਹਾਂ ਦੇ ਮੇਨ ਡਰ ਹੈ। ਸਭ ਤੋਂ ਪਹਿਲਾਂ ਹੈ ਦੁਨਿਆਵੀ ਡਰ, ਜਿਹੜਾ ਹਰ ਇੱਕ ਮਨੁੱਖ ਦੇ ਵਿੱਚ ਇੱਕ ਡਰ ਪੈਦਾ ਹੋਇਆ ਵਾ ਕਿ ਜਿਹੜਾ ਕੁਛ ਮੈਂ ਪ੍ਰਾਪਤ ਕੀਤਾ ਕਿਤੇ ਮੇਰੇ ਹੱਥੋਂ ਨਾ ਖੁੱਸ ਜੇ, ਕਿਤੇ ਮੇਰੇ ਹੱਥੋਂ ਇਹ ਗਵਾਚ ਨਾ ਜਾਵੇ। ਹਰ ਇੱਕ ਮਨੁੱਖ ਇਹ ਚਾਹੁੰਦਾ, ਜਿਹੜਾ ਕੁਛ ਮੈਂ ਪ੍ਰਾਪਤ ਕੀਤਾ ਜਾਂ ਮੇਰੇ ਕੋਲੇ ਹੈ, ਉਹ ਮੇਰੇ ਕੋਲ ਹੀ ਰਹਿਣਾ ਚਾਹੀਦਾ, ਕਿਤੇ ਉਹ ਮੈਥੋਂ ਕਿਤੇ ਹੱਥੋਂ ਨਾ ਨਿਕਲ ਜੇ। ਇਹ ਵੀ ਇੱਕ ਬਹੁਤ ਵੱਡੀ ਚਿੰਤਾ, ਡਰ ਬਣਿਆ ਹੋਇਆ ਹੈ। ਇਸ ਤੋਂ ਵੱਡਾ ਵੀ ਇੱਕ ਡਰ ਬਣਿਆ ਹੈ ਮਨੁੱਖ ਨੂੰ, ਉਹ ਹੈ ਜਨਮ ਤੇ ਮੌਤ ਦਾ। ਸਭ ਤੋਂ ਵੱਡਾ ਡਰ ਆ ਬੰਦੇ ਨੂੰ ਮੌਤ ਦਾ। ਹਮੇਸ਼ਾ ਬੰਦੇ ਦੇ ਮਨ ਦੇ ਵਿੱਚ ਇੱਕ ਡਰ ਰਹਿੰਦਾ ਹੈ ਮੌਤ ਦਾ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ, ਜੇ ਤੂੰ ਚਾਹੁੰਦਾ ਕਿ ਮੇਰੇ ਦੁਨਿਆਵੀ ਡਰ ਖਤਮ ਹੋ ਜਾਣ, ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਸ਼ਬਦ ਦੇ ਵਿੱਚ ਦੱਸਦੇ ਹਨ, ਇੱਕ ਆ ਨਿਰੰਕਾਰੀ ਭਉ, ਇਹ ਵੀ ਇੱਕ ਡਰ ਆ, ਪਰ ਇਹ ਉਸ ਤਰ੍ਹਾਂ ਦਾ ਡਰ ਨਹੀਂ ਹੈ ਜਿਵੇਂ ਦੁਨਿਆਵੀ ਡਰ ਹੈ। ਦੁਨਿਆਵੀ ਡਰ ਸਾਨੂੰ ਮਾਰਦਾ ਹੈ, ਸਾਨੂੰ ਡਰਾਉਂਦਾ ਹੈ, ਸਾਨੂੰ ਸਤਾਉਂਦਾ ਹੈ, ਅਸੀਂ ਚਿੰਤਾ ਦੇ ਵਿੱਚ ਡੁੱਬਦੇ ਹਾਂ ਦੁਨਿਆਵੀ ਡਰ ਦੇ ਨਾਲ ਜੁੜ ਕੇ। ਪਰ ਭਲਿਓ, ਇੱਕ ਗੱਲ ਯਾਦ ਰੱਖਿਓ, ਜੇ ਤੁਸੀਂ ਰੱਬੀ ਡਰ ਨੂੰ ਆਪਣੇ ਅੰਦਰ ਵਸਾਓਗੇ ਤਾਂ ਤੁਸੀਂ ਮਰੋਗੇ ਨਹੀਂ, ਤੁਸੀਂ ਜੀਣਾ ਸਿੱਖ ਜਾਓਗੇ। ਜ਼ਿੰਦਗੀ ਦੇ ਵਿੱਚ ਤੁਹਾਨੂੰ ਜਿਉਣ ਦਾ ਢੰਗ ਆ ਜਾਏਗਾ, ਜੇ ਤੁਸੀਂ ਰੱਬ ਦੇ ਡਰ ਨੂੰ ਆਪਣੇ ਅੰਦਰ। ਰੱਬ ਦਾ ਡਰ ਦਾ ਮਤਲਬ ਹੈ ਕਿ ਨਿਰਭਉ ਭੈ, ਜਿਹੜਾ ਕਿਸੇ ਨੂੰ ਕੋਈ ਡਰਾਉਂਦਾ ਨਹੀਂ, ਇੱਕ ਉਹਨੂੰ ਆਪਾਂ ਇਸ ਤਰ੍ਹਾਂ ਵੀ ਕਹਿ ਸਕਦੇ ਹਾਂ, ਉਹ ਨਿਰਮਲ ਭਉ ਜਿਹੜਾ ਹੈ, ਉਹ ਹੈ ਰੱਬ ਦਾ ਅਦਬ ਤੇ ਸਤਿਕਾਰ। ਜਿਹੜੇ ਬੰਦੇ ਦੇ ਅੰਦਰ ਉਸ ਪਰਮਾਤਮਾ ਦੇ ਪ੍ਰਤੀ ਅਦਬ ਤੇ ਸਤਿਕਾਰ ਜਾਗ ਜਾਂਦਾ ਹੈ, ਭਲਿਓ ਸੱਚ ਕਰਕੇ ਜਾਣਿਓ, ਜਿਹਨੇ ਆਪਣੇ ਅੰਦਰ ਉਸ ਨਿਰੰਕਾਰੀ ਤੇ ਰੱਬੀ ਡਰ ਨੂੰ ਵਸਾ ਲਿਆ, ਉਹ ਦੁਨਿਆਵੀ ਡਰਾਂ ਤੋਂ ਦੂਰ ਹੋ ਜਾਂਦਾ ਹੈ। ਉਹਦੇ ਮਨ ਦੇ ਵਿੱਚੋਂ ਦੁਨਿਆਵੀ ਡਰ ਨਿਕਲ ਜਾਂਦੇ ਹਨ। ਇਹ ਹੈ ਅਦਬ ਸਤਿਕਾਰ, ਕਿਉਂਕਿ ਜਦੋਂ ਪਰਮਾਤਮਾ ਦਾ ਅਦਬ ਤੇ ਸਤਿਕਾਰ ਤੇ ਉਹਦੇ ਮਨ ਦੇ ਵਿੱਚ ਡਰ ਬੈਠ ਗਿਆ ਨਾ ਕਿ ਮੈਨੂੰ ਉਹ ਪਰਮਾਤਮਾ ਵਾਹਿਗੁਰੂ ਹਮੇਸ਼ਾ ਦੇਖ ਰਿਹਾ, ਤੇ ਬੰਦਾ ਗਲਤ ਕੰਮ ਨਹੀਂ ਕਰੇਗਾ। ਐਕਚੁਅਲੀ ਮੈਂ ਕਹਿੰਦਾ ਜਿਹੜੀ ਦੁਰਮਤ ਹੈ ਨਾ, ਖੋਟੀ ਮੱਤ ਹੈ, ਭਲਿਓ ਸੱਚ ਕਰਕੇ ਜਾਣਿਓ, ਇਹ ਖੋਟੀ ਮੱਤ ਬੰਦੇ ਦੇ ਵਿੱਚ ਪੈਦਾ ਹੀ ਉਦੋਂ ਹੁੰਦੀ ਹੈ ਜਦੋਂ ਅਸੀਂ ਰੱਬੀ ਡਰ ਨੂੰ ਆਪਣੇ ਅੰਦਰੋਂ ਖਤਮ ਕਰ ਦਿੰਦੇ ਹਾਂ। ਜੇ ਕਿਤੇ ਮਨੁੱਖ ਦੇ ਵਿੱਚ ਰੱਬੀ ਡਰ ਬਣਿਆ ਹੋਇਆ ਨਾ, ਫਿਰ ਉਹ ਕਦੇ ਵੀ ਦੁਰਮਤ ਉਹਦੇ ਵਿੱਚ ਪੈਦਾ ਨਹੀਂ ਹੋ ਸਕਦੀ, ਕਿਉਂਕਿ ਜੇ ਉਹ ਮੰਨ ਰਿਹਾ ਨਾ ਕਿ ਪ੍ਰਮਾਤਮਾ ਮੈਨੂੰ ਵੇਖ ਰਿਹਾ, ਤੇ ਫਿਰ ਉਹ ਕਦੇ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰੇਗਾ ਜਿਹੜਾ ਦੁਰਮਤ ਮੱਤ ਦੇ ਨਾਲ ਸੰਬੰਧਿਤ ਹੋਵੇ। ਪਰ ਅੱਜ ਜਦੋਂ ਆਪਾਂ ਦੁਨੀਆ ਤੇ ਝਾਤ ਮਾਰ ਕੇ ਵੇਖੀਏ, ਸੱਚ ਕਰਕੇ ਜਾਣਿਓ, ਸਾਡੇ ਅੰਦਰੋਂ ਜਿਹੜਾ ਰੱਬ ਦਾ ਡਰ ਆ, ਜਿਹੜਾ ਉਸ ਅਕਾਲ ਪੁਰਖ ਹਸਤੀ ਦਾ ਡਰ ਸੀ, ਉਹ ਸਾਡੇ ਅੰਦਰੋਂ ਖਤਮ ਹੋ ਗਿਆ। ਕਿਉਂਕਿ ਇਹ ਡਰ ਦਾ ਬਹੁਤ ਵੱਡਾ ਇੱਕ ਪ੍ਰਤੀਕ ਹੈ, ਜਿੱਥੋਂ ਪਤਾ ਲੱਗਦਾ ਕਿ ਸਾਡੇ ਅੰਦਰੋਂ ਇਹ ਡਰ ਖਤਮ ਹੋ ਗਿਆ। ਉਹ ਕੀ ਹੈ? ਜਦੋਂ ਗੁਰਦੁਆਰਿਆਂ ਦੇ ਵਿੱਚ ਆਪਾਂ ਦੇਖਦੇ ਹਾਂ ਜਾਂ ਹੋਰ ਕੋਈ ਵੀ ਧਾਰਮਿਕ ਸਥਾਨਾਂ ਦੇ ਉੱਪਰ ਆਪਾਂ ਦੇਖਦੇ ਹਾਂ ਕੈਮਰੇ ਲੱਗੇ। ਕੈਮਰੇ ਲੱਗਣ ਦਾ ਮਤਲਬ ਇਹ ਆ ਕਿ ਦੁਨਿਆਵੀ ਪੁਰਸ਼ਾਂ ਦੇ ਅੰਦਰੋਂ ਡਰ ਪਰਮਾਤਮਾ ਦਾ ਖਤਮ ਹੋ ਗਿਆ ਹੈ।
ਇੱਥੇ ਧਾਰਮਿਕ ਸਥਾਨ ਤੇ ਚੋਰੀਆਂ ਵੀ ਹੋ ਸਕਦੀਆਂ, ਕਿਸੇ ਦੀ ਜੇਬ ਵੀ ਕੱਟੀ ਜਾ ਸਕਦੀ ਹੈ, ਕਿਸੇ ਦਾ ਪਰਸ ਵੀ ਮਾਰਿਆ ਜਾ ਸਕਦਾ। ਇਹਦਾ ਮਤਲਬ ਕਿ ਰੱਬ ਦਾ ਜਿਹੜਾ ਡਰ ਸੀ, ਉਹ ਸਾਡੇ ਅੰਦਰੋਂ ਖਤਮ ਹੋ ਚੁੱਕਿਆ। ਜੋ ਲੱਗਿਆ ਹੋਇਆ ਕੈਮਰਾ, ਉਹ ਇਸ ਗੱਲ ਦੀ ਗਵਾਹੀ ਦਿੰਦਾ ਹੈ। ਅੱਜ ਆਪਾਂ ਦੇਖਦੇ ਹਾਂ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋ ਜਾਣੀ, ਇਹ ਵੀ ਇੱਕ ਆਪਾਂ ਨੂੰ ਪਤਾ ਲੱਗਦਾ ਹੈ ਕਿ ਸਾਡੇ ਅੰਦਰੋਂ ਰੱਬ ਦਾ ਜਿਹੜਾ ਡਰ ਸੀ, ਉਹ ਖਤਮ ਹੋ ਚੁੱਕਿਆ ਹੈ। ਤੇ ਜਦੋਂ ਬੰਦੇ ਦੇ ਅੰਦਰੋਂ ਰੱਬ ਦਾ ਡਰ ਖਤਮ ਹੋ ਜਾਂਦਾ ਹੈ, ਤਾਂ ਸੱਚ ਕਰਕੇ ਜਾਣਿਓ ਭਲਿਓ, ਉਹਦੇ ਅੰਦਰ ਫਿਰ ਦੁਰਮਤ ਪੈਦਾ ਹੁੰਦੀ ਹੈ। ਪਰ ਗੁਰੂ ਪਾਤਸ਼ਾਹ ਜੀ ਕਹਿੰਦੇ, ਜੇ ਤੂੰ ਚਾਹੁੰਨਾ ਕਿ ਇਹ ਜਿਹੜਾ ਦੁਨਿਆਵੀ ਡਰ ਹੈ ਤੇ ਖੋਟੀ ਮੱਤ ਆ, ਭੈੜੀ ਮੱਤ ਆ, ਜਿਹੜੇ ਭੈੜੇ ਵਿਚਾਰਾਂ ਨੂੰ ਸੰਗ੍ਰਹਿ ਆ ਜਿਹੜੀ, ਜੇ ਤੂੰ ਚਾਹੁੰਨਾ ਕਿ ਇਹ ਖਤਮ ਹੋ ਜੇ, ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਨਿਸ ਦਿਨ ਜੋ ਨਾਨਕ ਭਜੇ, ਸਫਲ ਹੋਏ ਤੇ ਕਾਮ। ਜਿਹੜਾ ਮਨੁੱਖ ਦਿਨ ਤੇ ਰਾਤ ਉਸ ਪਰਮਾਤਮਾ ਨੂੰ ਯਾਦ ਕਰਦਾ ਹੈ, ਉਹਦੀ ਯਾਦ ਦੇ ਵਿੱਚ ਰਹਿੰਦਾ ਹੈ, ਉਹ ਇਸ ਕੰਮ ਦੇ ਵਿੱਚ ਸਫਲ ਹੋ ਜਾਂਦਾ ਹੈ, ਉਹ ਨੇਪਰੇ ਚੜ੍ਹ ਜਾਂਦਾ ਹੈ। ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਇੱਕ ਥਾਂ ਹੋਰ ਬਹੁਤ ਸੋਹਣਾ ਡਰ ਦੇ ਬਾਬਤ ਲਿਖਿਆ ਹੈ। ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਇੱਕ ਥਾਂ ਹੋਰ ਬਹੁਤ ਸੋਹਣਾ ਡਰ ਦੇ ਬਾਬਤ ਲਿਖਿਆ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਹਨ, ਜਾਂ ਕੈ ਹਿਰਦੈ ਵਿਸਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ, ਭੈ ਤੇ ਨਿਰਭਉ ਹੋਇ ਬਸਾਨਾ, ਜਿਸ ਤੇ ਉਪਜਿਆ ਤਿਸ ਮਹਿ ਸਮਾਨਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਾਂ ਕੇ ਹਿਰਦੈ ਵਿਸਵਾਸ ਪ੍ਰਭ ਆਇਆ, ਜਿਸ ਮਨੁੱਖ ਦੇ ਹਿਰਦੇ ਦੇ ਵਿੱਚ ਇਹ ਯਕੀਨ ਆ ਗਿਆ, ਇਹ ਵਿਸ਼ਵਾਸ ਆ ਗਿਆ ਕਿ ਪਰਮਾਤਮਾ ਹੈ, ਉਹ ਮੈਨੂੰ ਦੇਖ ਰਿਹਾ ਹੈ, ਉਹਨੇ ਪਰਮਾਤਮਾ ਵਾਹਿਗੁਰੂ ਤੇ ਯਕੀਨ ਕਰ ਲਿਆ। ਸੱਚ ਕਰਕੇ ਜਾਣਿਓ, ਗੁਰੂ ਜੀ ਕਹਿੰਦੇ, ਤਤ ਗਿਆਨ ਤਿਸ ਮਨ ਪ੍ਰਗਟਾਇਆ, ਉਸ ਦੇ ਮਨ ਦੇ ਵਿੱਚ ਉਹ ਸੱਚਾ ਗਿਆਨ ਪੈਦਾ ਹੋ ਜਾਂਦਾ ਹੈ। ਤੇ ਭਲਿਓ, ਇੱਕ ਗੱਲ ਯਾਦ ਰੱਖਿਓ, ਜਦੋਂ ਮਨ ਦੇ ਵਿੱਚ ਸੱਚਾ ਗਿਆਨ ਪੈਦਾ ਹੋ ਜਾਂਦਾ ਹੈ, ਗੁਰੂ ਪਾਤਸ਼ਾਹ ਜੀ ਕਹਿੰਦੇ, ਭੈ ਤੇ ਨਿਰਭਉ ਹੋਏ ਬਸਾਨਾ। ਭੈ ਦਾ ਮਤਲਬ ਇੱਥੇ ਦੁਨਿਆਵੀ ਡਰ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਨ੍ਹਾਂ ਦੇ ਅੰਦਰ ਨਾਮ ਚੱਲਣ ਲੱਗ ਜਾਂਦਾ ਹੈ, ਉਹਨਾਂ ਦੇ ਅੰਦਰੋਂ ਫਿਰ ਭੈ ਤੇ ਨਿਰਭਉ, ਦੁਨਿਆਵੀ ਡਰ ਅੰਦਰੋਂ ਖਤਮ ਹੋ ਜਾਂਦਾ ਹੈ। ਉਹ ਨਿਡਰ ਹੋ ਜਾਂਦੇ ਹਨ, ਉਹ ਨਿਰਭਉ ਹੋ ਕੇ ਵਸਣ ਲੱਗ ਜਾਂਦੇ ਹਨ। ਜਿਸ ਤੇ ਉਪਜਿਆ ਤਿਸ ਮਹਿ ਸਮਾਨਾ, ਫਿਰ ਉਹ ਜਿਸ ਹਸਤੀ ਤੋਂ ਪੈਦਾ ਹੋਇਆ ਹੈ, ਉਹਦੇ ਵਿੱਚ ਉਹ ਲੀਨ ਰਹਿਣ ਲੱਗ ਜਾਂਦਾ ਹੈ। ਇੱਥੇ ਉਸੇ ਸ਼ਬਦ ਦੀ ਇਸ ਤਰ੍ਹਾਂ ਵਿਆਖਿਆ ਹੁੰਦੀ ਹੈ, ਜਿਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਹਨ, ਨਿਸ ਦਿਨ ਜੋ ਨਾਨਕ ਭਜੈ ਸਫਲ ਹੋਇਓ ਤੇ ਕਾਮ। ਨਿਸ ਦਿਨ ਦਾ ਮਤਲਬ ਦਿਨ ਰਾਤ, ਜਿਸ ਤੇ ਉਪਜੋ, ਮਤਲਬ ਜਿਸ ਤੇ ਉਪਜੋ, ਜਿਸ ਹਸਤੀ ਨੇ ਤੈਨੂੰ ਪੈਦਾ ਕੀਤਾ, ਜਦੋਂ ਤੂੰ ਉਹਦੇ ਵਿੱਚ ਲੀਨ ਰਹਿਣ ਲੱਗ ਜਾਏਗਾ, ਉਹਦੇ ਨਾਮ ਦੇ ਨਾਲ ਗੁੜੁੱਚ ਹੋ ਜਾਏਗਾ, ਉਹਦੇ ਨਾਮ ਦੇ ਨਾਲ ਰੰਗਿਆ ਜਾਏਗਾ, ਤਾਂ ਭਲਿਆ ਸੱਚ ਕਰਕੇ ਜਾਣੀਂ ਤੇਰੇ ਅੰਦਰੋਂ ਜਿਹੜਾ ਦੁਨਿਆਵੀ ਡਰ ਆ ਉਹ ਖਤਮ ਹੋ ਜਾਵੇਗਾ। ਗੁਰੂ ਪਾਤਸ਼ਾਹ ਜੀ ਨੇ ਦੱਸਿਆ ਕਿ ਜਦੋਂ ਸਾਨੂੰ ਪਰਮਾਤਮਾ ਤੇ ਯਕੀਨ ਆ ਜਾਂਦਾ ਹੈ, ਸਾਡੇ ਹਿਰਦੇ ਦੇ ਵਿੱਚ ਉਸ ਦੀ ਸ਼ਕਤੀ ਨੂੰ ਮਾਨਤਾ ਦਿੰਦੇ ਹਾਂ, ਅਸੀਂ ਮੰਨਣ ਲੱਗ ਜਾਂਦੇ ਹਾਂ, ਉਹਦੇ ਪ੍ਰਤੀ ਆਪਣੇ ਹਿਰਦੇ ਦੇ ਵਿੱਚ ਪਿਆਰ ਪੈਦਾ ਕਰ ਲੈਂਦੇ ਹਾਂ, ਤਾਂ ਜਿਹੜਾ ਦੁਨੀਆ ਦੇ ਡਰ ਆ ਇਹਨਾਂ ਤੋਂ ਅਸੀਂ ਦੂਰ ਕਰਕੇ ਨਿਰਭਉ ਹੋ ਜਾਂਦੇ ਹਾਂ ਤੇ ਜਿਸ ਨੇ ਸਾਨੂੰ ਸ਼ਕਤੀ ਤੋਂ ਪੈਦਾ ਹੋਏ ਹਾਂ ਉਹਦੇ ਵਿੱਚ ਅਸੀਂ ਰਹਿ ਕੇ ਜੀਣਾ ਸਿੱਖ ਜਾਂਦੇ ਹਾਂ। ਇੱਕ ਥਾਂ ਗੁਰੂ ਪਾਤਸ਼ਾਹ ਜੀ ਨੇ ਡਰ ਦੇ ਬਾਬਤ ਹੋਰ ਭਗਤ ਜੀ ਨੇ ਬੜਾ ਸੋਹਣਾ ਬਾਣੀ ਦੇ ਵਿੱਚ ਲਿਖਿਆ, ਆਪਾਂ ਉਹ ਸ਼ਬਦ ਦੀ ਵੀ ਵਿਆਖਿਆ ਕਰਦੇ ਹਾਂ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਇਹ ਭਗਤ ਕਬੀਰ ਜੀ ਦਾ ਸ਼ਬਦ ਹੈ। ਭਗਤ ਜੀ ਨੇ ਬਹੁਤ ਹੀ ਸੌਖੇ ਢੰਗ ਨਾਲ, ਬੜਾ ਵਧੀਆ ਸੁਚੱਜੇ ਢੰਗ ਦੇ ਨਾਲ ਸਾਨੂੰ ਸਮਝਾਉਣ ਦੇ ਯਤਨ ਕੀਤੇ ਆ। ਭਗਤ ਜੀ ਕਹਿੰਦੇ, ਡੱਡਾ ਡਰ ਉਪਜੈ ਡਰ ਜਾਈ, ਤਾਂ ਡਰ ਮੈਂ ਡਰ ਰਿਹਾ ਸਮਾਈ। ਜਿਉ ਡਰ ਡਰੇ ਤਾਂ ਫਿਰ ਡਰ ਲਾਗੇ, ਨਿਡਰ ਹੁਆ ਡਰ ਉਰ ਹੋਏ ਭਾਗੇ। ਭਗਤ ਕਬੀਰ ਜੀ ਕਹਿੰਦੇ, ਡੱਡਾ ਡਰ ਉਪਜੇ ਡਰ ਜਾਈ। ਭਗਤ ਜੀ ਕਹਿੰਦੇ ਆ, ਡਰ ਉਪਜੇ। ਡਰ ਉਪਜੇ ਦਾ ਮਤਲਬ ਪਰਮਾਤਮਾ ਦਾ ਨਿਰਮਲ ਭਉ ਆਪਣੇ ਅੰਦਰ ਮਨੁੱਖ ਨੇ ਪੈਦਾ ਕਰ ਲੈਣਾ। ਜਿਹੜਾ ਮਨੁੱਖ ਆਪਣੇ ਅੰਦਰ ਉਸ ਹਸਤੀ ਸ਼ਕਤੀ ਨੂੰ ਆਪਣੇ ਅੰਦਰ ਉਹਦੇ ਭਉ ਨੂੰ ਪੈਦਾ ਕਰ ਲੈਂਦਾ ਹੈ, ਰੱਬ ਦੇ ਡਰ ਨੂੰ ਆਪਣੇ ਹਿਰਦੇ ਦੇ ਵਿੱਚ ਧਾਰਨ ਕਰ ਲੈਂਦਾ ਹੈ, ਭਗਤ ਜੀ ਕਹਿੰਦੇ ਦੁਨਿਆਵੀ ਡਰ ਉਹਦਾ ਫਿਰ ਨਾਸ ਹੋ ਜਾਂਦਾ ਹੈ, ਚਲਿਆ ਜਾਂਦਾ ਹੈ। ਡੱਡਾ ਡਰ ਉਪਜੇ ਡਰ ਜਾਈ, ਭਗਤ ਜੀ ਕਹਿੰਦੇ ਫਿਰ ਉਹਦਾ ਦੁਨਿਆਵੀ ਡਰ ਚਲਿਆ ਜਾਂਦਾ ਹੈ। ਤਾਂ ਡਰ ਮੈਂ ਡਰ ਰਿਹਾ ਸਮਾਈ। ਭਗਤ ਜੀ ਕਹਿੰਦੇ ਉਹ ਪਰਮਾਤਮਾ ਦਾ ਜਿਹੜਾ ਡਰ ਆ ਉਹਦੇ ਵਿੱਚ ਬੜੀ ਵੱਡੀ ਪਾਵਰ ਹੈ, ਉਹ ਬੜਾ ਹੀ ਸ਼ਕਤੀਮਾਨ ਹੈ। ਉਹ ਆਪਣੇ ਅੰਦਰ ਜਿਹੜਾ ਦੁਨਿਆਵੀ ਡਰ ਆ ਉਹਨੂੰ ਆਪਣੇ ਅੰਦਰ ਰਹਿ ਕੇ ਉਹਦੇ ਅੰਦਰ ਸਮਾ ਲੈਂਦਾ ਹੈ, ਉਹਨੂੰ ਨਾਸ ਕਰ ਦਿੰਦਾ ਹੈ। ਪਰ ਇੱਕ ਗੱਲ ਯਾਦ ਰੱਖਿਓ, ਭਗਤ ਜੀ ਕਹਿੰਦੇ ਇਹ ਰੱਬੀ ਡਰ ਆ ਜਿੰਨਾ ਚਿਰ ਤੁਹਾਡੇ ਅੰਦਰ ਹੈ, ਜਿੰਨਾ ਚਿਰ ਤੁਸੀਂ ਉਸਦੇ ਨਾਮ ਦੇ ਨਾਲ ਜੁੜੇ ਹੋ, ਓਨਾ ਚਿਰ ਹੀ ਤੁਸੀਂ ਦੁਨਿਆਵੀ ਡਰ ਤੋਂ ਬਚ ਸਕਦੇ ਹੋ। ਜੇ ਤੁਸੀਂ ਪਰਮਾਤਮਾ ਦੇ ਨਾਮ ਤੋਂ ਤੁਹਾਡੀ ਦੂਰੀ ਪੈ ਗਈ, ਉਹਦੇ ਤੋਂ ਤੁਸੀਂ ਦੂਰ ਚਲੇ ਗਏ, ਤਾਂ ਸੱਚ ਕਰਕੇ ਜਾਣਿਓ, ਭਗਤ ਜੀ ਕਹਿੰਦੇ ਇਹ ਜਿਹੜਾ ਦੁਨਿਆਵੀ ਡਰ ਆ ਇਹ ਫੇਰ ਤੁਹਾਨੂੰ ਆ ਕੇ ਚੁੰਬੜ ਜੇਗਾ। ਭਗਤ ਜੀ ਕਹਿੰਦੇ, ਜਿਉ ਡਰ ਡਰੇ ਤਾਂ ਫਿਰ ਡਰ ਲਾਗੇ। ਜਿਉਂ ਦਾ ਮਤਲਬ ਜੇ ਤੂੰ ਰੱਬੀ ਡਰ ਤੋਂ ਡਰੇ, ਕਹਿਣ ਦਾ ਭਾਵ ਆ ਜੇ ਤੂੰ ਪਰਮਾਤਮਾ ਦੇ ਨਾਮ ਤੋਂ ਦੂਰ ਭੱਜੇ, ਉਹਦੇ ਨਾਮ ਦੇ ਨਾਲ ਆਪਣੀ ਪ੍ਰੀਤ ਨਾ ਗੰਢੇ, ਤਾਂ ਫਿਰ ਡਰ ਲਾਗੇ, ਤਾਂ ਫਿਰ ਤੈਨੂੰ ਦੁਨੀਆ ਦਾ ਡਰ ਆ ਕੇ ਫਿਰ ਲੱਗ ਜਾਂਦਾ ਹੈ। ਨਿਡਰ ਹੁਆ ਡਰ ਉਰ ਹੋਏ ਭਾਗੇ। ਜੇ ਤੂੰ ਪਰਮਾਤਮਾ ਦੇ ਨਾਮ ਦੇ ਵਿੱਚ ਲੀਨ ਰਹਿਣ ਲੱਗ ਜਾਏਗਾ, ਉਹਦੇ ਨਾਮ ਦੇ ਵਿੱਚ ਸਮਾ ਜਾਏਗਾ, ਤਾਂ ਭਗਤ ਜੀ ਕਹਿੰਦੇ ਨਿਡਰ ਹੁਆ, ਉਹ ਨਿਰਭਉ ਹੋ ਜਾਂਦਾ ਹੈ। ਡਰ ਉਰ ਹੋਏ, ਉਹਦੇ ਦਿਲ ਦੇ ਵਿੱਚੋਂ ਦੁਨਿਆਵੀ ਡਰ ਨਿਕਲ ਜਾਂਦੇ ਹਨ, ਉਹ ਭੱਜ ਜਾਂਦੇ ਹਨ, ਉਹ ਨਾਸ ਹੋ ਜਾਂਦੇ ਹਨ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਜੀ ਇਸੇ ਗੱਲ ਨੂੰ ਲਿਖਦੇ ਹਨ, ਨਿਸ ਦਿਨ ਜੋ ਨਾਨਕ ਭਜੈ ਸਫਲ ਹੋਇਓ ਤਹ ਕਾਮ। ਜਿਹੜਾ ਦਿਨ ਤੇ ਰਾਤ ਪਰਮਾਤਮਾ ਦਾ ਨਾਮ ਜਪਦਾ ਹੈ, ਭਲਿਓ ਸੱਚ ਕਰਕੇ ਜਾਣਿਓ, ਉਹ ਇਸ ਕੰਮ ਦੇ ਵਿੱਚ ਦੁਨਿਆਵੀ ਡਰ ਨੂੰ ਖਤਮ ਕਰਨ ਦੇ ਲਈ, ਆਪਣੀ ਖੋਟੀ ਮੱਤ ਨੂੰ ਖਤਮ ਕਰਨ ਦੇ ਲਈ ਉਹ ਫਿਰ ਉਹ ਸਫਲ ਹੋ ਜਾਂਦਾ ਹੈ। ਤਾਂ ਕਰਕੇ ਭਗਤ ਜੀ ਨੇ ਸਾਨੂੰ ਬੜਾ ਸੋਹਣਾ ਗੁਰਬਾਣੀ ਦੇ ਵਿੱਚ ਸਮਝਾਇਆ ਕਿ ਪਰਮਾਤਮਾ ਦੇ ਡਰ ਨੂੰ ਆਪਣੇ ਅੰਦਰ ਪੈਦਾ ਕਰਨਾ ਪੈਣਾ, ਫਿਰ ਉਹਤੇ ਸਾਨੂੰ ਸੱਚ ਦਾ ਗਿਆਨ ਪ੍ਰਗਟ ਹੋਵੇਗਾ। ਸੱਚ ਦਾ ਗਿਆਨ ਪ੍ਰਗਟ ਹੋਣ ਦੇ ਨਾਲ ਸਾਡੇ ਜਿਹੜੇ ਅੰਦਰ ਦੇ ਡਰ ਆ ਉਹ ਸਾਰੇ ਖਤਮ ਹੋ ਜਾਣਗੇ। ਇੱਕ ਥਾਂ ਹੋਰ ਭਗਤ ਕਬੀਰ ਜੀ ਨੇ ਬਾਣੀ ਦੇ ਥਾਂ ਵਿੱਚ ਬਹੁਤ ਵਧੀਆ ਐਗਜ਼ੈਂਪਲ ਦੇ ਕੇ ਸਮਝਾਇਆ ਹੈ। ਭਗਤ ਜੀ ਕਹਿੰਦੇ, ਭਲੀ ਪਈ ਜੋ ਭਉ ਪਰਿਆ, ਦਿਸਾ ਗਈ ਸਭ ਭੂਲ। ਭਗਤ ਜੀ ਕਹਿੰਦੇ ਭਲੀ ਪਈ ਜੋ ਭਉ ਪਰਿਆ। ਭਗਤ ਜੀ ਕਹਿੰਦੇ ਸਾਡੇ ਅੰਦਰ ਰੱਬੀ ਡਰ ਪੈਦਾ ਹੋ ਗਿਆ, ਇਹ ਬਹੁਤ ਹੀ ਭਲਾ ਸਮਾਂ ਹੈ, ਮੇਰੇ ਲਈ ਬਹੁਤ ਹੀ ਚੰਗਾ ਹੋਇਆ ਹੈ। ਦਿਸਾ ਗਈ ਸਭ ਭੂਲ, ਦੁਨਿਆਵੀ ਹੋਰ ਸਾਰੀਆਂ ਦਿਸ਼ਾਵਾਂ, ਹੋਰ ਸਾਡੇ ਰਾਹ ਜਿਨ੍ਹਾਂ ਦਾ ਮੈਨੂੰ ਡਰ ਸੀ ਜਾਂ ਹੋਰ ਜਿਹੜੇ ਦੁਨਿਆਵੀ ਡਰ ਸੀ ਉਹ ਮੈਂ ਸਾਰੇ ਭੁੱਲ ਗਿਆ ਹਾਂ। ਓਰ ਗਰ ਪਾਣੀ ਪਿਆ ਜਾਏ ਮਿਲਿਓ ਟਲ ਘੂਲ। ਭਗਤ ਜੀ ਨੇ ਸਾਨੂੰ ਉਦਾਹਰਨ ਦੇ ਕੇ ਸਮਝਾਇਆ, ਜਦੋਂ ਵਰਖਾ ਹੁੰਦੀ ਆ, ਵਰਖਾ ਦੇ ਵਿੱਚ ਗੜੇ ਪੈਂਦੇ ਆ, ਓਲੇ ਪੈਂਦੇ ਆ। ਭਗਤ ਜੀ ਕਹਿੰਦੇ ਜਦੋਂ ਥੋੜ੍ਹੀ ਜਿਹੀ ਉਹਨਾਂ ਤੇ ਸੂਰਜ ਦੀ ਰੋਸ਼ਨੀ ਪੈਂਦੀ ਆ, ਉਹ ਸੂਰਜ ਦੀ ਕਿਰਨ ਪੈਣ ਦੇ ਨਾਲ, ਉਹਦੇ ਤਪਸ ਦੇ ਨਾਲ ਉਹ ਕਿੰਨੇ ਸਖਤ ਹੁੰਦੇ ਆ ਗੜੇ, ਬਰਫ਼ ਦੇ ਬਣੇ ਹੋਏ, ਪਾਣੀ ਦੀ ਇੱਕ ਗੰਢ ਬਣੀ ਹੋਈ, ਉਹ ਸੂਰਜ ਦੀ ਕਿਰਨ ਲੱਗਣ ਨਾਲ ਪਿਘਲ ਜਾਂਦੀ ਹੈ ਤੇ ਉਹ ਪਿਘਲ ਕੇ ਪਾਣੀ ਬਣ ਕੇ ਪਾਣੀ ਦੇ ਵਿੱਚ ਸਮਾ ਜਾਂਦਾ ਹੈ। ਭਗਤ ਜੀ ਕਹਿੰਦੇ ਇਸੇ ਤਰ੍ਹਾਂ ਜਿਹੜਾ ਮਨੁੱਖ ਪਰਮਾਤਮਾ ਦੇ ਵਾਹਿਗੁਰੂ ਦੇ ਨਾਮ ਦੇ ਨਾਲ ਜੁੜ ਜਾਂਦਾ ਹੈ, ਸੱਚ ਕਰਕੇ ਜਾਣਿਓ ਹਿਰਦੇ ਤੋਂ ਕਿੰਨਾ ਮਰਜ਼ੀ ਕਠੋਰ ਹੋਵੇ, ਉਹ ਵੀ ਇੱਕ ਵਾਰੀ ਪਿਘਲ ਕੇ ਮੋਮ ਦੀ ਤਰ੍ਹਾਂ ਨਰਮ ਹੋ ਜਾਂਦਾ ਹੈ ਤੇ ਉਹ ਆਪਣੇ ਖੋਟੀ ਮੱਤ ਨੂੰ ਨਾਸ ਕਰ ਲੈਂਦਾ ਹੈ, ਆਪਣੇ ਵਿਚਾਰ ਗੰਧਲੇ ਹੋਏ ਵਿਚਾਰਾਂ ਨੂੰ ਸ਼ੁੱਧ ਕਰ ਲੈਂਦਾ ਹੈ।
ਤੇ ਉਹਦਾ ਜਿਹੜਾ ਦੁਨਿਆਵੀ ਡਰ ਆ, ਉਹ ਖਤਮ ਹੋ ਜਾਂਦਾ ਹੈ। ਭਗਤ ਜੀ ਨੇ ਬਹੁਤ ਸੋਹਣਾ ਸਾਨੂੰ ਇਸ ਸ਼ਬਦ ਦੇ ਵਿੱਚ ਐਗਜ਼ਾਮਪਲ ਦੇ ਕੇ ਸਮਝਾਇਆ, ਓਰਾ ਗਰ ਪਾਣੀ ਭਇਆ, ਜਾਹਿ ਮਿਲਿਓ ਢਲ ਘੂਲ। ਜਿਵੇਂ ਪਾਣੀ ਗੜਾ ਜਾਂ ਆਪਾਂ ਕਹੀਏ ਓਲਾ ਪਾਣੀ ਬਣ ਕੇ ਨਿਵਾਨ ਵੱਲ ਨੂੰ ਢਲ ਕੇ ਪਾਣੀ ਹੋ ਕੇ ਪਾਣੀ ਦੇ ਵਿੱਚ ਮਿਲ ਜਾਂਦਾ ਹੈ, ਇਸੇ ਤਰ੍ਹਾਂ ਜਦੋਂ ਮਨੁੱਖ ਪਰਮਾਤਮਾ ਦੇ ਨਾਮ ਨਾਲ ਜੁੜਦਾ ਹੈ ਭਲਿਓ, ਉਹ ਵੀ ਆਪਣੇ ਅੰਦਰੋਂ ਔਗਣਾਂ ਨੂੰ ਖਤਮ ਕਰਕੇ, ਖੋਟੀ ਮੱਤ ਨੂੰ ਖਤਮ ਕਰਕੇ, ਭੈੜੀ ਮੱਤ ਨੂੰ ਖਤਮ ਕਰਕੇ, ਆਪਣੀ ਮਨ ਮੱਤ ਛੱਡ ਕੇ ਗੁਰਮਤਿ ਨੂੰ ਅਪਣਾ ਕੇ ਫਿਰ ਜਿਸ ਹਸਤੀ ਤੋਂ ਉਹ ਪੈਦਾ ਹੋਇਆ ਉਹਦੇ ਵਿੱਚ ਲੀਨ ਹੋ ਜਾਂਦਾ ਹੈ। ਅੱਜ ਇਸ ਸ਼ਬਦ ਤੇ ਆਪਣੀ ਇੰਨੀ ਕੁ ਵਿਚਾਰ ਸੀ ਤੇ ਮੈਂ ਉਮੀਦ ਕਰਨਾ ਤੁਸੀਂ ਸਾਰੇ ਇਸ ਨੂੰ ਪਸੰਦ ਕਰੋਗੇ। ਗੁਰਬਾਣੀ ਤੇ ਵਿਆਖਿਆ ਕਰਦੇ ਸਮੇਂ ਹੋਈਆਂ ਗਲਤੀਆਂ ਤੋਂ, ਭੁੱਲਾਂ ਚੁੱਕਾਂ ਤੋਂ ਮਾਫੀ ਜੀ, ਮਾਫ ਕਰ ਦੇਣਾ। ਆਪ ਜੀ ਬਖਸ਼ਣਯੋਗ ਆ, ਗੁਰੂ ਬਖਸ਼ਣਹਾਰ ਆ। ਇੱਕ ਮੇਰੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਵੀਡੀਓ ਨੂੰ ਸ਼ੇਅਰ ਅੱਗੇ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।